ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡੱਲ ਪਿੰਡ ਦੋਸਤੋ, ਨੇੜੇ ਪਿੰਡ ਕਲਸੀਆਂ, ਵਾਂ, ਦਲੀਰੀ, ਮਾੜੀ ਮੇਘਾ ਤੇ ਖਾਲੜਾ ਦੋਸਤੋ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਵੀਰ ਦਲੇਰ ਸਿੰਘ ਬਾਠ ਦੇ ਘਰ ਆਏ ਆ ਦੋਸਤੋ। ਵੀਰ ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਐਨੀਮਲ ਦੋਸਤੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਤੁਹਾਨੂੰ ਪੰਜ ਕੁ ਨਗ ਆਪਾਂ ਦਿਖਾਉਣੇ ਆ। ਚਾਰ ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਹੋ ਦੋਸਤੋ, ਬਿਲਕੁਲ ਤਾਜ਼ੀਆਂ ਮੱਝਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਿੰਨ ਮੱਝਾਂ ਗੱਭਣ ਤਿਆਰੀ ਵਾਲੀਆਂ, ਇੱਕ ਮੱਝ ਸੂਈ ਆ, ਇੱਕ ਜਰਸੀ ਬਰੀਡ ਦੇ ਵਿੱਚ ਦੋਸਤੋ ਵੈੜ ਤੁਹਾਨੂੰ ਦਿਖਾਵਾਂਗੇ, ਇਹ ਵੀ ਸੂਈ ਸਵਾਈ ਆ, ਦੁੱਧ ਤੇ ਚੱਲਣ ਡਈ ਆ। ਤੇ ਦੋ ਪਸ਼ੂ ਦੁੱਧ ਤੇ ਆ, ਤਿੰਨ ਗੱਭਣ ਆ। ਤੇ ਬਾਕੀ ਤਿੰਨ ਗੱਭਣ ਪਸ਼ੂ ਆ ਦੋਸਤੋ, ਤੇ ਤਿੰਨੇ ਗੱਭਣ ਪਸ਼ੂਆਂ ਦੀ ਤੁਸੀਂ ਤਸੱਲੀ ਆ ਟਿੱਪ ਕੇ ਚੌਂ ਥਣਾਂ ਦੀ ਕਰ ਸਕਦੇ ਜੇ। ਜਿਹੜੇ ਦੋਸਤੋ ਨਗ ਸੋਏ ਸੋਏ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਟਾਈਮ ਚੋਣੀ ਆ, ਦੋ ਟਾਈਮ ਚੋਣੀ ਆ, ਤਿੰਨ ਟਾਈਮ ਚੋਣੀ ਆ ਦੋਸਤੋ, ਤੁਹਾਡੀ ਰਿਸਪੌਂਸਿਬਿਲਟੀ ਬਣਦੀ, ਆਪਣਾ ਹੱਕ ਸਮਝ ਕੇ ਤਸੱਲੀ ਆ ਉਹ ਜ਼ਰੂਰ ਕਰ ਲਿਓ, ਠੀਕ ਆ। ਅੱਜ ਵੀਹ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਚਾਰ ਪੌਣੇ ਪੰਜ ਦਾ ਪੰਜ ਦਾ ਜਿਹੜਾ ਸਮਾਂ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਜਾਣਕਾਰੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਗੁਰਲਾਲ?
ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਲੈ ਵੀ ਗੁਰਲਾਲ, ਅੱਜ ਵੀ ਕਰਮ ਵਾਲੀਆਂ ਮੱਝਾਂ ਆਪਣੇ ਕੋਲ ਚਾਰ ਨਗ ਆਪਣੇ ਕੋਲ ਮੱਝਾਂ ਤੇ ਇੱਕ ਵੈੜ ਆ ਗਈ।
ਹਾਂਜੀ ਸੰਧੂ ਸਾਹਿਬ, ਅੱਜ ਚਾਰ ਨਗ ਆ ਮੱਝਾਂ ਝੋਟੀਆਂ ਤੇ ਇੱਕ ਆਪਣੇ ਕੋਲ ਜਰਸੀ ਵੈੜ ਆ।
ਹਾਂ, ਠੀਕ ਆ ਜੀ।
ਹਾਂਜੀ, ਸੂਈ ਸਵਾਈ ਆ।
ਤੇ ਗੱਭਣ ਮੱਝਾਂ ਤਿੰਨ ਨੇ ਅੱਜ।
ਮੈਂ ਸੰਧੂ ਸਾਹਿਬ ਤਿੰਨੇ ਖਬਰਦਾਰ ਚੀਜ਼ਾਂ।
ਲਓ ਜੀ, ਸੋ ਤਿੰਨ ਗੱਭਣ ਮੱਝਾਂ ਦੋਸਤੋ, ਇੱਕ ਸੂਈ ਆ, ਇੱਕ ਵੈੜ ਜਿਹੜੀ ਉਹ ਵੀ ਸੂਈ ਸਵਾਈ ਮਿਲ ਜੂਗੀ ਤੁਹਾਨੂੰ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਦੋਸਤੋ ਇਸੇ ਮੱਝ ਤੋਂ ਕਰਾਂਗੇ ਆਪਾਂ। ਫੁੱਲ ਵੱਡੇ ਕੱਦ ਕਾਠ ਦੀ ਆ, ਢਾਂਚਾ ਢੂੰਚਾ ਬੜਾ ਵੱਡਾ ਹੈ ਇਸ ਮੱਝ ਦਾ। ਤੇ ਗੁਰਲਾਲ ਸ਼ੁਰੂਆਤ ਇੱਥੋਂ ਕਰ ਲੈਂਦੇ ਆ ਵੀਰ।
ਤੇ ਸ਼ੁਰੂਆਤ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਆ।
ਓਕੇ,
ਛੱਬੀ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਅੱਛਾ ਜੀ।
ਹਾਂਜੀ, ਪਹਿਲੇ ਸੂਏ ਘਰ ਵਾਲਿਆਂ ਵੀਰਾਂ ਜਿਨ੍ਹਾਂ ਦਾ ਆਪਾਂ ਲਈ ਆਉਂਦੇ ਨੇ ਚੌਦਾਂ ਲੀਟਰ ਦੁੱਧ ਚਵਾਇਆ ਹੈ।
ਤੇ ਪਹਿਲਣ ਨੇ
ਇੱਕ ਨਹੀਂ ਜਿੰਨੀ ਕਰਮ ਵਾਲੀ ਬਣੀ ਆਪਾਂ ਸਾਰੀ ਵਰਾ ਕੇ ਤਸੱਲੀ ਕਰਕੇ ਲਿਆਂਦੀ ਹੈ।
ਹੂੰ। ਲਓ ਜੀ,
ਮੁੱਠੀ ਵਾਲਾ ਥਣ ਲੱਗਾ ਜੇ, ਵੇਖੋ ਹੱਥੀ ਚਵਾਈ ਵਾਲਾ।
ਦੂਜਾ ਸੂਆ ਦੋਸਤੋ ਇਹ ਹੁਣ ਸੂਣ ਜਾ ਰਹੀ ਹੈ।
ਆਹ ਵੇਖੋ ਕਿੰਨੀਆਂ ਢਿੱਲਾਂ ਵਾਨੇ ਜੀ।
ਬਾਕੀ ਤੁਸੀਂ ਵੇਖ ਸਕਦੇ ਹੋ ਰੁੱਗ ਰਗ ਕਾਫੀ ਭਰਿੰਦੇ ਆ, ਠੀਕ ਹੈ। ਢਿੱਲ ਬਹੁਤ ਜ਼ਿਆਦੀ ਹੈ ਲੇਵੇ ਦੇ ਵਿੱਚ। ਤੇ ਆਹ ਪਿੱਠ ਪੁੜਾ ਹੈ ਜੀ, ਚੌੜਾ ਪਿੱਠ ਪੁੜਾ ਤੇ ਫੁੱਲ ਰਾਜੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਬਾਕੀ ਡੀਨ ਡੌਲ ਸਰੀਰ ਨਾਰਮਲੀ ਤੁਸੀਂ ਸਾਰੇ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਫੁੱਲ ਵੱਡੇ ਢਾਂਚੇ ਢੂੰਚੇ ਦੀ ਇਹ ਜਿਹੜੀ ਦੋਸਤੋ ਝੋਟੀ ਆ।
ਮੱਝਾਂ ਸੰਧੂ ਸਾਹਿਬ ਦੂਜੀਆਂ ਵੀ ਸਾਰੀਆਂ ਚੰਗੀਆਂ, ਪਰ ਇਹ ਜ਼ਿਆਦਾ ਚੰਗੀ ਆ।
ਤੇ ਗੁਰਲਾਲ ਸਮਾਂ ਤਾਂ ਕਿੰਨਾ ਕੁ ਬਾਕੀ ਹੈ?
ਸਮਾਂ ਸੰਧੂ ਸਾਹਿਬ ਇਹਦੇ ਪੰਜ ਤੋਂ ਛੇ ਦਿਨ ਪਏ ਆ, ਕੋਈ ਵੀਰ ਹਫਤਾ ਮੰਨ ਕੇ ਲੈ ਸਕਦਾ।
ਹਫ਼ਤਾ ਕੁ ਮੰਨ ਕੇ।
ਹਾਂਜੀ, ਚਵਾਈ ਚੋਈ ਇੱਕ ਨੰਬਰ ਨਿਕਲੂਗੀ, ਕੋਈ ਭੂਰ ਛਿੱਟਾ ਨਹੀਂ। ਆਪਾਂ ਟਿੱਪ ਕੇ ਵਰਾ ਕੇ ਤਸੱਲੀ ਕਰਕੇ ਮੱਝ ਲਿਆਂਦੀ ਆ।
ਲਓ ਜੀ,
ਇਧਰ ਦੇਖੋ ਲੇਵੇ ਢਿੱਲਾਂ।
ਲਓ ਜੀ, ਠੀਕ ਹੈ।
ਢਿੱਲ ਢੁੱਲ ਬਹੁਤ ਜ਼ਿਆਦੀ ਆ ਦੋਸਤੋ ਲੇਵੇ ਦੇ ਵਿੱਚ। ਸੋ ਕੋਈ ਅੱਠ ਦਸ ਦਿਨ ਵੀਰ ਆਂਦਾ ਪਿਆ ਵੀ ਲੈ ਜਾਊਗਾ ਜੇ ਖੁੱਲੇ ਡੁੱਲੇ, ਸਮਾਂ ਲੈਂਦੀ ਆ।
ਲੰਬਾਈ ਵੀ ਸੰਧੂ ਸਾਹਿਬ ਵੇਖੋ ਇਹਦੀ ਮੱਝ ਦੀ, ਲੰਬਾਈ ਉਚਾਈ ਵੇਖੋ।
ਹਾਂਜੀ, ਆ ਲੰਬਾਈ ਵੀ ਪੂਰੀ ਆ, ਉਚਾਈ ਵੀ ਪੂਰੀ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ
ਕਈ ਯਾਰ ਮੱਝਾਂ ਮੱਝਾਂ ਝੋਟੀਆਂ ਸੰਧੂ ਸਾਹਿਬ ਕੱਦ ਕਰ ਜਾਂਦੀਆਂ ਤੇ ਲੰਬਾਈ ਤੋਂ ਰਹਿ ਜਾਂਦੀਆਂ, ਇਹ ਕਰਮਾਂ ਵਾਲੀ ਕਿਸੇ ਪਾਸਿਓਂ ਨਹੀਂ ਖੁੰਜੀ।
ਆ। ਬਿਲਕੁਲ ਛੋਟੀ ਵੇਲ ਦੀਆਂ ਹੁੰਦੀਆਂ ਨੇ। ਇਹਦੀ ਵੇਲ ਵੀ ਦੋਸਤੋ ਲੰਬੀ ਆ, ਕੱਦ ਕੁੱਦ ਵੀ ਪੂਰਾ ਉੱਚਾ, ਵੱਡਾ ਕੱਦ ਕਾਠ ਆ। ਪਿੱਛੋਂ ਵੀ ਤੁਸੀਂ ਵੇਖੋਗੇ ਚੌੜਾ ਪਿੱਠ ਪੂੜਾ, ਤੇ ਥੱਲਿਓਂ ਲੇਵੇ ਦੀ ਦੋਸਤੋ ਬਣਤਰ ਸੋਹਣੀ ਬਣਾ ਰਹੀ ਆ। ਬਾਕੀ ਪੱਧਰ ਵਿਖਾਲਾ ਅੱਜ ਦੇ ਸਮੇਂ ਤੇ ਨੇੜੇ 'ਚ ਜਾ ਕੇ ਕਈ ਨਾ ਪਸ਼ੂ ਨਾਰਮਲ ਦਰਮਿਆਨੀ ਭਲ ਪਾ ਜੋ ਗੱਲ ਵੱਖਰੀ ਆ। ਬਾਕੀ ਹੁਣ ਵੇਖੋ ਪੂਰਾ ਨਿੱਗਰ ਲੇਵਾ ਤੇ ਪੱਧਰ ਵਿਖਾਲਾ। ਸੋ ਦੂਜੇ ਸੂਬੇ ਵੀਰ ਦੱਸ ਰਿਹਾ ਵੀ ਦੂਜੇ ਸੂਬੇ ਇਹਨੇ ਸੂਣਾ
ਸੰਧੂ ਸਾਹਿਬ ਦੂਰੋਂ ਵੱਜੀ ਦੀਦੀ ਹੈ ਖੁਰਲੀ ਤੇ ਮੱਝ ਵੀ ਵੱਜੀ ਹੈ।
ਨਹੀਂ, ਪੂਰੀ ਸੰਭੀ ਸੁੰਭੀ ਆ ਕਿ ਐਡੀ ਕੋਈ ਗੱਲ ਨਹੀਂ। ਠੀਕ ਹੈ, ਜਿੱਥੋਂ ਵੀ ਆਇਆ ਪਸ਼ੂ ਦੋਸਤੋ ਚੰਗਾ ਚੰਗਾ ਪਸ਼ੂ ਧੰਨ, ਚੰਗੀ ਕੇਅਰ ਕੀਤੀ ਹੈ, ਚੰਗੀ ਸੰਭਾਲ ਕੀਤੀ ਹੈ ਜਿਸ ਫਾਰਮਰ ਵੀਰ ਦੇ ਕੋਲੋਂ ਵੀ ਇਹ ਪਸ਼ੂ ਆਇਆ। ਨਾਰਮਲੀ ਦੋਸਤੋ ਮੱਝਾਂ ਆਪਾਂ ਦੇਖਦੇ ਹਾਂ ਮੀਡੀਅਮ ਹਾਈਟ ਦੇ ਵਿੱਚ ਹੁੰਦੇ ਆ ਪਸ਼ੂ, ਇਹ ਉਹਨਾਂ ਮੱਝਾਂ ਨਾਲੋਂ ਜਿਹੜੀ ਦੋਸਤੋ ਨਾਰਮਲ ਮੱਝਾਂ ਨਾਲੋਂ ਉੱਚੀ ਆ, ਫੁੱਲ ਵੱਡੀ ਆ।
ਸੰਧੂ ਸਾਹਿਬ ਫੁੱਲ ਛੇ ਜੀ ਪੜੀ ਆਈ, ਇਧਰ ਦੇਖੋ ਫੁੱਲ ਛੇ ਜੀ ਪੜੀ ਆਈ ਇਹਨੂੰ, ਇਧਰ ਦੇਖੋ।
ਹੈ ਹਾਂ
ਕਹਿਣ ਦੀਆਂ ਗੱਲਾਂ ਨਹੀਂ, ਕਿਸੇ ਦੇ ਤਿੰਨ ਛੇ ਛੱਡੇ, ਕਿਸੇ ਦੇ ਚਾਰ, ਇਧਰ ਧੱਕੇ ਨਾ ਪਾਈ ਵੇਖੋ।
ਹੂੰ ਹੂੰ ਪੜੀ ਵੀ ਪੂਰਾ ਸਟੈਂਡਰਡ ਸਾਈਜ਼ ਹੀ ਆ, ਪੂਰਾ ਫਸ ਗਿਆ ਹੈ।
ਹਾਂ
ਲਓ ਜੀ ਦੋਸਤੋ, ਠੀਕ ਆ, ਬਹੁਤ ਸੋਹਣੀ ਮੱਝ ਤੇ ਚੰਗਾ ਪਸ਼ੂ ਧੰਨ ਆ ਦੋਸਤੋ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਅੱਛਾ ਗੁਰਲਾਲ ਵੀਰੇ, ਦਵਾਂਗੇ ਕਿੰਨੇ ਦੀ, ਡਿਮਾਂਡ ਕੀ ਕਰਦੇ ਆ?
ਸੰਧੂ ਸਾਹਿਬ ਡਿਮਾਂਡ ਇਹੋ ਜਿਹੀਆਂ ਮੱਝਾਂ ਵਿਸਾਖ ਦੇ ਵਿੱਚ ਤੇ ਵੇਚਦੇ ਰਹੇ ਆਪਾਂ ਸਵਾ ਸਵਾ ਲੱਖ ਦੀਆਂ ਘਰੋਂ, ਤੁਹਾਡੇ ਚੈਨਲ ਤੇ ਵੀਡੀਓ ਪੈਂਦੀਆਂ ਰਹੀਆਂ।
ਕੋਈ ਸ਼ੱਕ ਨਹੀਂ। ਆਹ
ਕਈ ਭੈਣ ਭਰਾ ਆਂਦੇ ਸਾਉਣ ਆ ਗਿਆ, ਥੋੜਾ ਸੂਆ ਪਿਆ, ਮਾਲ ਸਸਤਾ ਹੋ ਗਿਆ, ਆਪਾਂ ਬਿਲਕੁਲ ਹੀ ਸਸਤਾ ਕਰ ਦੇਣਾ।
ਹਾਂ ਆਹ
ਡਿਮਾਂਡ ਕਰਨ ਨੂੰ ਭਾਵੇਂ ਇਹਦੀ ਕਰ ਲਈਏ ਇੱਕ ਦਸ, ਉਸ ਤਰ੍ਹਾਂ ਸਵਾ ਦੀਆਂ ਵੇਚਦੇ ਰਹੇ ਆ।
ਹੂੰ ਹੂੰ
ਡਿਮਾਂਡ ਇੱਕ ਦਸ ਵੀ ਨਹੀਂ ਕਰਨੀ, ਇੱਕ ਪੰਜ ਵੀ ਨਹੀਂ ਕਰਨੀ, ਡਿਮਾਂਡ ਹੈਗੀ ਲੱਖ।
ਆਹ ਆਹ
ਹਾਂ ਨਾ ਉਹਦੇ ਵਿੱਚੋਂ ਅੱਠ ਹਜ਼ਾਰ ਰੁਪਈਆ ਛੋੜ ਕਰਕੇ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਜੀ ਬਾਨਵੇਂ ਹਜ਼ਾਰ ਦੀ ਆਹ ਝੋਟੀ ਮਿਲ ਜੂਗੀ।
ਹਾਂਜੀ
ਲਓ ਜੀ ਬਾਨਵੇਂ ਹਜ਼ਾਰ ਦੀ ਦੋਸਤੋ ਆਹ ਮਿਲ ਜੂਗੀ ਤੁਹਾਨੂੰ ਝੋਟੀ। ਵੈਸੇ ਰੁੱਤ ਦੇ ਹਿਸਾਬ ਨਾਲ ਹੀ ਹੈ, ਠੀਕ ਆ ਜੀ। ਤੇ ਇਹ ਮੱਝ ਜਿਹੜੀ ਦੋਸਤੋ ਇਹ ਝੋਟੀ ਆ, ਉਹੋ ਜਿਹੇ ਬਾਜ਼ਾਰ ਦੇ ਵਿੱਚ ਸਵਾ ਲੱਖ ਦੀ ਕਰ ਲਓ, ਠੀਕ ਆ ਜੀ, ਜਿੰਨੇ ਦੀ ਮੰਗ ਲਈ ਓਨੇ ਥੋੜੇ ਆ। ਬਾਕੀ ਅੱਜ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਕਈ ਵਾਰ ਮਾਲ ਮੱਠਾ ਚੱਲਦਾ, ਕਈ ਵਾਰ ਜ਼ਿਆਦਾ ਤੇਜ਼ ਚੱਲਦਾ।
ਸੰਧੂ ਸਾਹਿਬ ਜੇ ਮਹਿੰਗੀਆਂ ਆਉਂਦੀਆਂ ਰਹੀਆਂ, ਜੇ ਮਹਿੰਗੀਆਂ ਆਉਂਦੀਆਂ ਰਹੀਆਂ ਮਹਿੰਗੀਆਂ ਵੇਚਦੇ ਰਹੇ, ਜੇ ਸਸਤੀਆਂ ਆਉਂਦੀਆਂ ਸਸਤੀਆਂ ਵੇਚਦੇ ਰਹੇ ਆ। ਪਰ ਅੱਜ ਵੀ ਮੈਂ ਵਾਅਦੇ ਨਾਲ ਨਾ ਜੇ ਕਿਸੇ ਹੋਰ ਅੱਡੇ ਤੇ ਹੁੰਦੀ ਤੇ ਲੱਖ ਤੋਂ ਘੱਟ ਨਹੀਂ ਕਿਸੇ ਦੇ ਨਹੀਂ।
ਬਿਲਕੁਲ ਜੀ ਬਿਲਕੁਲ। ਨਹੀਂ ਐਡੀ ਵੱਡੀ ਮੱਝ ਕਿੱਥੇ ਲੱਭਦੀ ਆ ਜੀ, ਲੱਖੋਂ ਅੰਦਰ, ਠੀਕ ਆ ਜੀ।
ਹਾਂ ਨਹੀਂ ਲਾਗੇ ਲੱਗਣ ਦਿੰਦਾ ਕੋਈ।
ਸਾਰੇ ਸਿਆਣੇ ਆ ਵੀਰ, ਮੈਨੂੰ ਲੱਗਦਾ ਵੀ ਕੋਈ ਅਣਜਾਣ ਬੰਦਾ ਨਹੀਂ ਹੈਗਾ ਗਾ ਜਿਹੜਾ ਪਸ਼ੂ ਵਪਾਰ ਦੇ ਨਾਲ, ਚਾਹੇ ਪਸ਼ੂ ਕਿੱਤੇ ਦੇ ਨਾਲ ਜਾਂ ਡੇਅਰੀ ਦੇ ਨਾਲ ਜੁੜਿਆ।
ਵੇਖੋ ਸੰਧੂ ਸਾਹਿਬ ਪਿੰਡੇ 'ਚ ਨਾੜਾਂ ਫਰਮਾਈ ਦੇ ਦੁੱਧ ਵਾਲੀਆਂ,
ਬਹੁਤ ਸੋਹਣਾ ਦੋਸਤੋ ਲੇਵਾ ਹਵਾਨਾ, ਤੇ ਬਾਨਵੇਂ ਹਜ਼ਾਰ ਦੀ ਦੋਸਤੋ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਤੁਹਾਨੂੰ ਇਹ ਮਿਲ ਜੂਗੀ।
ਇਹ ਦੇਖੋ ਨਾੜਾਂ ਪਿੰਡੇ 'ਚ ਦੇ।
ਆਹ ਦੇਖੋ ਬੇਣ ਬੂਣ ਵੇਖੋ, ਬਿਲਕੁਲ ਪਿੰਡੇ ਦੇ ਉੱਪਰ ਆ ਵੇਖੋ ਜੀ, ਇਹਨੂੰ ਕਹਿੰਦਾ ਜਿਵੇਂ ਫੁਲਕਾਰੀ ਤੇ ਕਢਾਈ ਕੀਤੀ ਆ। ਆਹ ਦੇਖੋ ਜੀ ਜਾਲ ਹੀ ਵਿਛਿਆ ਪਿਆ, ਠੀਕ ਆ। ਤੇ ਚੰਗੀ ਦੋਸਤੋ ਇਹ ਝੋਟੀ ਆ ਤੇ
ਕੋਈ ਪਸ਼ੂ ਟੱਪੂ ਨਹੀਂ ਸੰਧੂ ਸਾਹਿਬ ਕਰਦੀ, ਜਿੱਥੇ ਕਰਮਾਂ ਵਾਲੀ ਬੰਦ ਗਈ ਉੱਥੇ ਖਲੋਤੀ ਰਹਿੰਦੀ ਹੈ।
ਹਾਂ ਨਹੀਂ ਚੰਗੀ ਆ ਓਵਰਆਲ।
ਪਹਿਲੀ ਦੀ ਗੱਲ ਕੋਈ ਭੈਣ ਭਰਾ ਆਵੇ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ, ਕੋਈ ਵੀ ਗੱਭਣ ਮੱਝ ਲੈਂਦਾ ਹੈ ਨਹੀਂ ਤੇ ਜਾਂਦਿਆਂ ਸਾਰੀ ਗੱਡੀ 'ਚ ਲਾ ਕੇ ਟਿੱਪ ਲਵੇ।
ਹਾਂ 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 ਆ
ਭਾਰ ਪਿੱਛੇ ਦੀ ਗੱਭਣ ਮੈਂ ਦੀ ਇੱਕ ਤੋਂ ਦੋ ਦਿਨਾਂ ਦੀ ਆਪਣੀ ਗਾਰੰਟੀ ਹੋਊਗੀ, ਕਿਉਂ ਇਹ ਬਗਾਨੇ ਘਰੋਂ ਆਈਆਂ, ਆਪਣੇ ਘਰ ਦੀਆਂ ਤੇ ਹੈਗੀਆਂ ਨਹੀਂ ਮੱਝਾਂ।
ਅੱਛਾ, ਜਿੰਨੀਆਂ ਆਪਾਂ ਗੱਬਣ ਜਿੰਨੀਆਂ ਗੱਬਣ ਦਿਖਾਉਣੀਆਂ ਆਪਾਂ ਭਾਰ ਪਿੱਛੇ ਦੀ ਪੂਰੀ ਤਸੱਲੀ
ਹਾਂਜੀ ਸੰਧੂ ਸਾਹਿਬ, ਦੋ ਦਿਨਾਂ ਦੀ ਗਾਰੰਟੀ ਹੋਊਗੀ, ਕਿਉਂ ਗਰਮੀ ਆ, ਮੁੜ ਕੇ ਕੋਈ ਭੈਣ ਭਰਾ ਜ਼ਿਆਦਾ ਵੰਡ ਪਾ ਦੇ, ਫਿਰ ਆਪਾਂ ਨੂੰ ਆਖੇ ਵੀ ਇਹ ਭਾਰ ਪਾਉਣ ਡਿਆ ਵੀ ਆ, ਫਿਰ ਉਹ 'ਚ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ। ਉਹ ਚਲੋ ਉਹ ਤਾਂ ਗੱਲ ਕੀ ਕਹਿਣੀ ਆ।
ਇੱਕ ਦੋ ਦਿਨਾਂ 'ਚ ਜੇ ਮੱਝ ਆਪਣੀ ਭਾਰ ਪਾਵੇ, ਆਪਾਂ ਨੂੰ ਵੀਡੀਓ ਪਾ ਦੇਵੇ ਵੀ ਤੇਰੀ ਮੈਂ ਨੇ ਪਿੱਛਾ ਕੱਢਿਆ ਤੇ ਤੂੰ ਦੱਸਿਆ ਨਹੀਂ, ਤੇ ਮੱਝ ਲੱਦ ਕੇ ਘੱਲ ਦੇ।
ਹਾਂ ਆ ਨਹੀਂ ਨਹੀਂ ਚਲੋ ਠੀਕ ਆ।
ਹਾਂ,
ਲੈ ਵੀ ਗੁਰਲਾਲ ਕੇ ਸੈਕਿੰਡ ਨੰਬਰ ਤੇ ਆ ਜਾਈਏ। ਆ ਆਪਣੇ ਕੋਲ ਜਿਹੜੀ ਮੈਂ ਖੜੀ ਹੈ
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਣੀ ਆ, ਇਹਦੇ ਦਸ ਦਿਨ ਪਏ ਜੇ ਕਰਮਾਲੀ ਦੇ ਸੂਣ ਚ।
ਤੀਜਾ ਸੂਆ। ਲਓ ਜੀ, ਤੀਜਾ ਸੂਆ, ਦਸ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ। ਦਸ ਦਿਨ ਹਜੇ ਲੈਫਟ ਆ ਸੂਣ ਦੇ ਵਿੱਚ, ਸਿੰਗਲ ਹੱਡੀ ਦੀ, ਬਿਲਕੁਲ ਪਤਲੀ ਚਮੜੀ ਆ। ਦੇਖੋ, ਉਹ ਕੱਲੀਆਂ ਕਹਿਣ ਵਾਲੀਆਂ ਗੱਲਾਂ ਨਹੀਂ, ਬਿਲਕੁਲ ਪਤਲੀ ਚਮੜੀ ਆ। ਤੇ ਪੈਸੇ ਵੀ ਜਿਹੜੇ ਦੋਸਤੋ ਨਾਰਮਲ ਹੀ ਆ। ਅੱਜ ਤੁਸੀਂ ਵੇਖ ਸਕਦੇ ਜੀ ਜਿਹੜਾ ਇੰਜਣ ਲਾਇਆ ਸੀਗਾ, ਵੱਡਾ ਇੰਜਣ ਅੱਗੇ ਜਹਾਜ਼ ਲਾਇਆ ਸੀਗਾ, ਉਹਦਾ ਬਿਲਕੁਲ ਨਾਰਮਲ ਰੇਟ ਆ। ਜਿਹੜੇ ਪਿਛਲੇ ਪਸ਼ੂ ਹੋਣਗੇ ਤੇ ਬਿਲਕੁਲ ਇਹਨਾਂ ਦਾ ਵੀ ਜੈਨੂਅਨ ਤੇ ਜਾਇਜ਼ ਰੇਟ ਹੋਊਗਾ।
ਸੰਧੂ ਸਾਹਿਬ ਇੰਜਨ ਤੇ ਬਾਨਵੇਂ ਮੰਗਿਆ, ਮਗਰ ਤੇ ਡੱਬੇ ਆ।
ਆ ਮਗਰ ਡੱਬੇ ਆ, ਠੀਕ ਆ।
ਹਾਂ
ਤੇ ਗੁਰਲਾਲ ਤੀਜਾ ਸੂਆ, ਇਹ ਕੱਢ ਜੂ ਹਫਤਾ ਵੀ
ਹਾਂਜੀ ਸੰਧੂ ਸਾਹਿਬ, ਇੱਕ ਹਫ਼ਤਾ ਦਾ ਸੂਣ ਚ ਰਹਿੰਦਾ, ਵਜਨ ਵਟਾ ਇਹਦਾ ਵੀ ਪੂਰਾ ਜੇ।
ਆ। ਨਹੀਂ ਇਹ ਵੀ ਕਿਸੇ ਨਾਲੋਂ ਘੱਟ ਥੋੜੀ ਹੈ ਵੀਰ ਹੈ।
ਸਿੰਘ ਸੁੰਗ ਵੇਖੋ ਕਿੱਡਾ ਸੋਹਣਾ ਇਹਨੂੰ ਲੱਗਾ ਕਰਮ ਵਾਲੀ ਨੂੰ, ਫੇਸ ਕੁਆਲਿਟੀ ਵੇਖੋ ਇਹਦੀ।
ਬਾਕੀ ਮੂੰਹ ਮੱਥੇ ਦੀ ਬੜੀ ਹੈ, ਲੈ ਮੂੰਹ ਮੱਥੇ ਦੀ ਬਹੁਤ ਚੰਗੀ ਹੈ ਦੋਸਤੋ, ਸ਼ਾਹੀ ਸ਼ੂਈ ਪੂਰੀ ਆ, ਐ ਬਿਲਕੁਲ ਬਲੈਕ ਮੱਥਾ। ਤੇ ਪਿੰਡੇ ਪੁੰਡੇ ਦੀ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਹਫਤਾ ਛੇ ਦਿਨ ਦੋਸਤੋ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਿਓ, ਠੀਕ ਹੈ। ਹਾਈਟ ਵੀ ਚੰਗੀ ਹੈ, ਹਾਈਟ ਮੀਡੀਅਮ ਤੁਸੀਂ ਮੰਨ ਲਓ, ਠੀਕ ਹੈ ਜੀ, ਮੀਡੀਅਮ ਹਾਈਟ ਆ। ਤੇ ਆਹ ਦੇਖੋ, ਕਰੋ ਚੈੱਕ, ਵਿਖਾਲਾ ਵਖੂਲਾ ਇੱਕ ਵਾਰੀ ਸਾਈਡ ਤੋਂ।
ਸੰਧੂ ਸਾਹਿਬ ਅੱਜ ਮੇਲਾ ਲੁੱਟਣ ਵਾਲਾ ਹੀ ਕੰਮ ਆਪਾਂ ਕਰਨਾ,
ਬਿਲਕੁਲ ਜੀ ਬਿਲਕੁਲ।
ਜਾਇਜ਼ ਆਈਆਂ ਜਾਇਜ਼ ਹੀ ਦੇ ਦੇਣੀਆਂ।
ਲਓ ਵੀ ਭਰਾਵੋ, ਠੀਕ ਆ,
ਮੁੱਠੀ ਵਾਲਾ ਹਾਥੀ ਚਵਾਈ ਵਾਲਾ ਇਹਨੂੰ ਸੰਨ ਲੱਗਾ ਜੇ ਕਰਮ ਵਾਲੀ ਨੂੰ, ਪੋਲੀ ਚਵਾਈ ਜੇ, ਟਿੱਪ ਕੇ ਭਰਾ ਕੇ ਲਿਆਂਦੀ ਆਪਾਂ
ਆ ਆ ਠੀਕ ਆ। ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਵਿਖਾਲਾ ਵਖੂਲਾ ਥੱਲਿਓਂ ਦੋਸਤੋ ਸੋਹਣਾ ਹੈ, ਵਿਰਲ ਚੰਗੀ ਆ, ਜਿਹੜੀ ਮੇਨ ਗੱਲ ਕਰਨ ਵਾਲੀ ਆ। ਬਾਕੀ ਜਿਵੇਂ ਜਿਵੇਂ ਲੇਵਾ ਦੋਸਤੋ ਭਰੂਗੀ, ਥੋੜਾ ਨਖੇੜ ਤੁਸੀਂ ਵੇਖੋਗੇ, ਹੋਰ ਨਖੇੜ ਸਾਹਮਣੇ ਨਿਕਲ ਕੇ ਆਊਗਾ। ਹੁਣ ਫਿਲਹਾਲ ਆ ਵੇਖੋ ਤੁਸੀਂ ਚੱਪੇ ਚੱਪੇ ਦੇ ਥਣ ਤਕਰੀਬਨ ਹੁਣ ਵੀ ਹੈਗਾ।
ਪੂਰੀ। ਸੰਧੂ ਸਾਹਿਬ ਮੱਝ ਬਾਨੀ ਆ,
ਤੇ ਨਾੜੀਆਂ ਨੂੜੀਆਂ ਦੋ ਪਾਸੇ ਬਹੁਤ ਸੋਹਣੀਆਂ, ਵਾਲ ਖਾਂਦੀਆਂ ਮੋਟੀਆਂ ਨਾੜਾਂ ਨੇ, ਮਿਲਕ ਵਾਲੀਆਂ, ਠੀਕ ਆ।
ਅੱਠ ਦਸ ਦਿਨ ਲੈ ਜਾਣੇ ਨੇ।
ਤੇ ਮੂੰਹ ਮੱਥੇ ਦੀ ਚੰਗੀ ਆ ਭਰਾਵੋ, ਪਿੰਡੇ ਪੁੰਡੇ ਦੀ ਪੂਰੀ ਵਧੀਆ, ਲਿਸ਼ਕ ਲੁਸ਼ਕ ਪੂਰੀ ਆ। ਬਾਕੀ ਆ ਤੁਸੀਂ ਵੇਖੋ।
ਸੰਧੂ ਸਾਹਿਬ ਖੁੱਡੇ ਵੇਖੋ ਕਿੱਡੀ ਕਿੱਡੀ ਦੂਰ ਵੇਚੀ ਦੇ ਲੱਗੇ ਆ।
ਹਾਂ ਠੀਕ ਆ। ਅੱਛਾ ਗੁਰਲਾਲ ਬਾਈ, ਕੀ ਕਰਦੇ ਆ ਡਿਮਾਂਡ ਇਸ ਮੱਝ ਦੀ?
ਡਿਮਾਂਡ ਸੰਧੂ ਸਾਹਿਬ ਭਾਵੇਂ ਇਹਦੀ ਕਰ ਲਈਏ ਪਝੱਤਰ, ਭਾਵੇਂ ਕਰ ਲਈਏ ਸੱਤਰ, ਸੂਣੀ ਸੱਜਰਿਆ ਮੁੱਲ ਦਾ ਤੋਕੜਾਂ ਵਾਲਾ ਪੈਂਹਠ ਹਜ਼ਾਰ।
ਹਾਂ ਹਾਂ ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਰੁਪਇਆ ਛੋੜ ਕਰਦਾ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਤਰੇਹਠ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਗੱਬਣ ਤਿਆਰੀ ਵਾਲੀ ਮੱਝ ਤਰੇਹਠ ਹਜ਼ਾਰ ਦੀ।
ਤਰੇਹਠ ਚੋਂ ਸੰਧੂ ਸਾਹਿਬ ਹਜ਼ਾਰ ਛੱਡ ਦਾਂਗੇ, ਬਾਹਠ ਬਾਹਠ ਹੀ ਕਰ ਦਾਂਗੇ,
ਬਾਹਠ ਬਾਹਠ ਹੈ, ਬਾਹਠ ਘਰੇ ਆਏ ਤਾਂ ਬਾਹਠ ਹੀ ਕਰ ਦੋ।
ਬਾਹਠ ਹੀ ਕਰ ਦਈਏ ਆਪਾਂ।
ਆ ਲਓ ਜੀ, ਠੀਕ ਆ ਜੀ, ਬਾਹਠ ਹਜ਼ਾਰ ਦੀ ਦੋਸਤੋ ਜਿਹੜੀ ਇਹ ਹਾਂ ਨਾ ਹੁੰਦੀ ਆ।
ਇਹ ਸੰਧੂ ਸਾਹਿਬ ਹਾਂ ਨਾ ਵਾਲੇ ਮੁੱਲ ਹੀ ਆ, ਕੋਈ ਭੈਣ ਭਰਾ ਜ਼ਿਆਦੀ ਨਾ ਤੋੜ ਭੰਨ ਕਰੇ, ਇਹਦੇ ਵਿੱਚੋਂ ਕੋਈ ਜ਼ਿਆਦਾ ਲੰਮੀ ਚੌੜੀ ਗੇਮ ਨਹੀਂ ਕੀ ਹੋਣਾ।
ਲਓ ਦੋਸਤੋ, ਠੀਕ ਆ ਜੀ, ਇਹ ਮੇਲਾ ਲੁੱਟਣ ਵਾਲੀ ਗੱਲਬਾਤ ਆ। ਸੋ ਜ਼ਿਆਦਾ ਵਿੱਚ ਹੋਰ ਮਾਰਜਨ ਵੀਰਾਂ ਦਾ ਵੀ ਨਹੀਂ ਹੈਗਾਗਾ, ਛੋੜ ਛੱਪੇ ਕਸਰਾਂ ਕੁਸਰਾਂ ਕੱਢ ਕੇ ਬਾਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਸੰਧੂ ਸਾਹਿਬ ਆਪਣਾ ਕਈ ਮੰਨ ਲਓ ਕੋਈ ਭੈਣ ਭਰਾ ਗੁੱਸਾ ਨਾ ਕਰੇ ਆਪਣੀ ਗੱਲ ਦਾ, ਆਪਣਾ ਕਈਆਂ ਵਪਾਰੀਆਂ ਵਾਲਾ ਕੰਮ ਨਹੀਂਗਾ।
ਹਾਂ ਹੂੰ
ਤੇ ਮੰਨ ਲਓ ਹੁਣ ਉਹਦਾ ਇੱਕ ਦਸ ਮੰਗ ਲਈਏ, ਫੋਨ ਤੇ ਆਖੀਏ ਇਹਨੂੰ ਲੈ ਜਾਓ ਪਚਾਨਵੇਂ ਦੀ, ਇਹਨੂੰ ਲੈ ਜਾਓ ਲੱਖ ਦੀ, ਆਪਾਂ ਪਹਿਲਾਂ ਹੀ ਮੁੱਲ ਉਹ ਪਾਉਂਦੇ ਜਿੰਨੀ ਹਾਂ ਨਾ ਕਰਨੀ ਹੈ।
ਆ ਬਿਲਕੁਲ ਜੀ, ਪਹਿਲਾਂ ਟਿਕਾਣੇ ਵਾਲੀ ਗੱਲ ਕਰਤੀ ਵੀ ਇੱਥੇ ਕਿ ਦੇਣੀ ਆ ਆਪਾਂ।
ਹਾਂ, ਮੰਨ ਲਓ ਜ਼ਿਆਦਾ ਮੁੱਲ ਕਰੀ ਜਾਈਏ ਉਹਦਾ ਕੋਈ ਫਾਇਦਾ ਨਹੀਂਗਾ।
ਹੂੰ
ਉਹ ਜਿੰਨੀ ਚੀਜ਼ ਹੈਗੀ ਅਗਲੇ ਨੂੰ ਪਤਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਬਾਜ਼ਾਰ ਤੇਜ਼ ਹੁੰਦਾ ਤੇ ਬਾਜ਼ਾਰ ਦੇ ਹਿਸਾਬ ਨਾਲ ਸਵਾ ਲੱਖ ਦੀ ਵੀ, ਤੇ ਪਰ ਸਿਆਣਿਆਂ ਦੀ ਕਹਾਵਤ ਹੈ ਹੀਰਿਆਂ ਦੇ ਬਾਜ਼ਾਰ ਨਹੀਂ ਮੰਨਦੇ ਹੁੰਦੇ ਹੁੰਦੇ, ਸੋਨੇ ਦਾ ਜਿਹੜਾ ਆਪਣਾ ਪਿੱਤਲ ਹੈ ਉਹ ਆਉਂਦਾ ਹੁੰਦਾ ਠਾਂ।
ਹਾਂ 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 ਸਹੀ ਹੈ ਜੀ,
ਹਾਂਜੀ, ਪਰ ਆਪਾਂ ਪਿੱਤਲ 'ਚ ਹੀ ਲੈ ਆਂਦੀ ਹੈ।
ਬਿਲਕੁਲ ਜੀ ਬਿਲਕੁਲ।
ਬਾਨਵੇਂ ਹਜ਼ਾਰ ਦੀ ਅੱਡੀ ਮੈਂ ਕੋਈ ਦਿੰਦਾ ਨਹੀਂਗਾ ਬਾਹਰ।
ਹਾਂ ਚਲੋ ਉਹ ਰੁੱਤ ਰੁੱਤ ਦਾ ਮੇਵਾ ਜਿਵੇਂ ਦਾ ਹੈ, ਮੱਝ ਵੱਡੀ ਆ, ਚਲੋ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਜਿਹੜੇ ਮੁੱਲ ਦੀ ਆਪਾਂ ਦੇਣੀ ਬਿਲਕੁਲ ਜਾਇਜ਼।
ਹਾਂ,
ਤੇ ਅੱਛਾ ਗੁਰਲਾਲ, ਆਹ ਝੋਟੀ ਆ ਗਈ ਆਪਣੇ ਕੋਲੇ, ਕਿਵੇਂ ਆ?
ਇਹ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਜੇ, ਚਾਰ ਦੰਦ ਮੂੰਹੋਂ।
ਅੱਛਾ ਜੀ, ਲਓ ਦੋਸਤੋ ਪਹਿਲਣ ਝੋਟੀ ਆ।
ਹਾਂਜੀ, ਇਹ ਦੇਖੋ ਸ਼ਰੀਫੀਆਂ ਚ
ਬਾਕੀ ਆਹ ਵੇਖੋ ਤੁਸੀਂ ਸ਼ਰੀਫੀਆਂ ਸੀਲੀਆਂ, ਇੱਕ ਵਾਰੀ ਤੁਹਾਨੂੰ ਚੈੱਕ ਕਰਾਉਣੇ ਆ। ਆਹ ਲਓ, ਸੋ ਥਣ ਬਹੁਤ ਵਧੀਆ, ਚਾਰੇ ਥਣ ਵਿਰਲਾ ਵੰਡਾ ਤੁਸੀਂ ਆ ਵੇਖੋ ਇੱਕ ਵਾਰੀ।
ਇਧਰ ਆ ਕਰਮ ਵਾਲੀਏ,
ਆ ਉਲਟ ਬਹਿਣੀ ਬਾਈ ਵਾਲੀ ਸਾਈਡ ਤੋਂ, ਠੀਕ ਆ ਜੀ।
ਥਾਣ ਦੂਜੇ ਸੂਏ ਵਾਲਾ ਲੱਗਾ ਕਰਮ ਵਾਲੀ। ਇਹ ਦੇਖੋ
ਲਓ ਜੀ, ਠੀਕ ਆ। ਸੋ ਪਹਿਲਣ ਝੋਟੀ ਆ ਦੋਸਤੋ, ਸਿੰਗੀ ਸੁੰਗੀ ਤੁਹਾਨੂੰ ਦਿਖਾਵਾਂਗੇ ਪੂਰੀ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਆ ਲਓ,
ਬਿੱਲੀਆਂ ਅੱਖਾਂ 'ਚ ਦੋਵੇਂ।
ਠੀਕ ਆ ਜੀ। ਲਿਆਓ ਗੁਰਲਾਲ ਬਾਹਰ ਕੱਢ ਲਈਏ ਇਹਨੂੰ ਵੀ। ਤੇ ਦੇਣੇ ਤੇ ਕਿੰਨੇ ਕੁ ਹਜੇ ਬਾਕੀ ਆ ਸੂਣ ਤੇ?
ਜਿਹਨੂੰ ਸੰਧੂ ਸਾਹਿਬ ਇਹ ਚਾਰ ਤੋਂ ਪੰਜ ਲੈ ਜਾਊਗੀ ਝੋਟੀ।
ਲਓ ਜੀ, ਚਾਰ ਪੰਜ ਦਿਨ ਦੋਸਤੋ ਹਜੇ ਬਾਕੀ ਆ ਸੂਣ ਦੇ ਵਿੱਚ। ਪਹਿਲਣ ਝੋਟੀ ਚੌਗੀ ਚਾਰ ਦੰਦ, ਤੇ ਲਿਸ਼ਕ ਲੁਸ਼ਕ ਇਹਦੇ ਵੀ ਤੁਸੀਂ ਵੇਖੋ ਵੈਸੇ।
ਥਾਣ ਸੰਧੂ ਸਾਹਿਬ ਕਰਮਾਂ ਵਾਲੀ ਨੇ ਦੂਜੇ ਸੂਏ ਵਾਲਾ ਹੀ ਪੁੱਟਿਆ ਜੀ। ਵੇਖੋ ਇਹ ਦੇਖੋ, ਇਹ ਦੇਖੋ,
ਆ ਇਹ ਥਾਣਾ ਵਾਲੇ ਪਾਸਿਓਂ ਤਾਂ ਮੈਨੂੰ ਲੱਗਦਾ ਗੱਲਬਾਤ ਹੀ ਗਾਂਹ ਦੀ ਹੋਈ ਪਈ ਆ।
ਲੋਕਾਂ ਦੀਆਂ ਸੂਈਆਂ ਨਹੀਂ ਪਹਿਲਾਂ ਇਸ ਤਰ੍ਹਾਂ ਮੈਂ ਦਿੰਦੀਆਂ।
ਹਾਂ
ਮੂੰਹੋਂ ਵੀ ਅਜੇ ਚਾਰ ਦੰਦ ਜੇ,
ਵਿਖਾਇਓ। ਲਓ ਜੀ, ਉਹ ਚੌਗੀ, ਠੀਕ ਆ ਜੀ। ਛੇਕ ਦੇ ਮਾੜੇ ਮਾੜੇ ਚੱਕੇ ਆ ਹਜੇ।
ਜਿਹੜੇ ਆ ਦੰਦੀ ਦੇ ਭੰਨੇ। ਹਾਂਜੀ,
ਲੈ ਚੌਗੀ ਚਾਰ ਦੰਦ ਦੋਸਤੋ ਇਹ ਕੱਟੀ ਝੋਟੀ ਆ। ਤੇ ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਪਤਲੀ ਚਮੜੀ ਤੇ ਥਣੀਆਂ ਥੁਣੀਆਂ ਬਹੁਤ ਸੋਹਣੀਆਂ ਦੋਸਤੋ। ਲੰਬਾ ਥਣ ਆ, ਉਂਗਲ ਜਿੱਡਾ ਲੰਮਾ ਥਣ, ਬਿਲਕੁਲ ਸਪੇਸ ਵੰਡ ਕੋਈ ਦੋ ਦੋ ਚਾਰ ਚਾਰ ਇੰਚ ਤੇ ਜਿਹੜਾ ਥਣ ਲੱਗਾ। ਸੱਜੀ ਖੱਬੀ ਬਹਿਣੀ ਦੀ ਜਿਹੜੀ ਵੰਡ ਕਾਫੀ ਚੰਗੀ ਆ। ਅਗਲੇ ਪਿਛਲੇ ਥਣਾਂ ਦੀ ਜਿਹੜੀ ਆ ਕੋਈ ਚਾਰ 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 ਪੰਜ ਪੰਜ ਇੰਚ ਤੇ ਥਣ ਲੱਗਾ
ਦੁੱਧ ਸੰਧੂ ਸਾਹਿਬ ਇਹਦਾ ਆਪਾਂ ਕੋਈ ਬਾਰਾਂ ਪੰਦਰਾਂ ਨਹੀਂ ਆਂਦੇ, ਪਹਿਲੇ ਸੂਏ ਅੱਠ ਲੀਟਰ ਦੁੱਧ ਚਵਾ ਦੂਗੀ।
ਪਹਿਲਣ ਤਾਂ ਵੀ ਇਹਨਾਂ ਅੱਠ ਕਿਲੋ ਤਾਂ ਬਿਲਕੁਲ ਚਲੋ ਜਾਇਜ਼ ਵੀ ਆ, ਇਹਨਾਂ ਚਬਾਉਣਾ ਚਾਹੀਦਾ।
ਹਾਂਜੀ, ਥਾਣ ਬਹੁਤ ਵਧੀਆ ਲੱਗਾ ਝੋਟੀ ਨੂੰ।
ਹਾਂ ਗੁਰਲਾਲ ਦਵਾਂਗੇ ਕਿੰਨੇ ਦੀ ਵੀਰੇ?
ਡਿਮਾਂਡ ਸੰਧੂ ਸਾਹਿਬ ਇਹਦੀ ਆਪਾਂ ਉਦੋਂ ਵੀ ਥੱਲੇ ਦੇ ਦੇਣੀ ਜਿੰਨੇ ਕਿਸੇ ਨੂੰ ਤਿਆਰ ਕਰਕੇ ਪੈਣੀ ਆ। ਵੀ ਮੰਨ ਲਓ ਆਪਾਂ ਕਈ ਵਾਰ ਛੋਟੀਆਂ ਕੱਟੀਆਂ ਤਿਆਰ ਕਰਦੇ ਆ ਤੇ ਐਂਡ ਤੇ ਜਿੰਨੀ ਰਕਮ ਉਹ ਖਾਂਦੀਆਂ ਉਦੋਂ ਵੀ ਥੱਲੇ ਦੇ ਦੇਣੀ ਆ।
ਆ ਆ ਕਿੰਨੇ ਦੀ?
ਮੁੱਲ ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਮੁੱਲ ਪੈਂਹਠ ਵੀ ਬਾਹਠ ਦੀ।
ਹੂੰ ਬਾਹਠ ਦੀ।
ਹਾਂਜੀ,
ਲਓ ਵੀ ਦੋਸਤੋ, ਹੈਂ ਦਲੇਰ ਸਿੰਘ ਬਾਠ ਦੇ ਘਰ ਆਏ ਤੇ ਬਾਠ ਬਾਠ ਹਜ਼ਾਰ ਦੀਆਂ ਇਹ ਤੁਹਾਨੂੰ ਮਿਲ ਜਾਣੀਆਂ ਹੈਂ।
ਵੇਖੋ ਪਿੱਠ ਪੂੜਾ ਝੋਟੀ ਦਾ।
ਬਾਕੀ ਵੇਖੋ ਧੀ ਦੀ ਧੂਰੀ ਬਹੁਤ ਜ਼ਿਆਦੀ ਹੈ, ਠੀਕ ਆ ਜੀ, ਠੰਡੀ ਆ, ਸੀਲ ਸਾਊ ਪੁਣਾ ਕਾਫੀ ਜ਼ਿਆਦਾ ਝੋਟੀ ਦੇ ਵਿੱਚ।
ਤੇ ਇਹ ਦੋਸਤੋ ਬਾਹਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਦਿਨ ਪੰਜ ਲੈ ਜੇ, ਛੇ ਲੈ ਜੇ, ਆਹ ਜਿਹੜੀ ਦੋਸਤੋ ਦਿਨਾਂ ਦੀ ਜਿਹੜੀ ਹਜੇ ਲਿਮਟ ਰਹੂਗੀ, ਇੰਨੇ ਕੁ ਦਿਨ ਲੈ ਜੂਗੀ। ਠੀਕ ਆ,
ਸ਼ਰੀਫ ਬਹੁਤ ਜ਼ਿਆਦਾ ਸੰਧੂ ਸਾਹਿਬ ਝੋਟੀ।
ਚੰਗੀ ਆ ਗੁਰਲਾਲ, ਓਵਰਆਲ ਝੋਟੀ ਸਾਰੀ ਚੰਗੀ ਆ। ਬਾਕੀ ਰੇਟ ਭਾਅ ਪੜਤਾ ਬਿਲਕੁਲ ਹਾਂ ਜਾਇਜ਼ ਹੀ ਦੇਵਾਂਗੇ ਬਿਲਕੁਲ।
ਸੰਧੂ ਸਾਹਿਬ ਇਹੋ ਜਿਹੀਆਂ ਵੀ ਸੱਤਰ ਸੱਤਰ ਹਜ਼ਾਰ ਦੀਆਂ ਵੇਚਦੇ ਰਹੇ ਆਪਾਂ, ਜੇ ਜਾਇਜ਼ ਆਈਆਂ ਜਾਇਜ਼ ਹੀ ਦੇ ਦੇਣੀਆਂ।
ਅੱਛਾ ਗੁਰਲਾਲ, ਅੱਗੇ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਖੜੀ ਵੀਰ,
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਜੇ, ਪਰਸੋਂ ਸ਼ਾਮ ਦੀ ਸੂਈ ਜੇ, ਨੌ ਲੀਟਰ ਇਹ ਥੱਲੇ ਬੋਲਾ ਤਿਆਰ, ਜਿਸ ਤਰ੍ਹਾਂ ਕੋਈ ਭੈਣ ਭਰਾ ਮਰਜ਼ੀ ਚ ਹੋਵੇ।
ਤੀਜਾ ਸੂਆ, ਪਰਸੋਂ ਦੀ ਸੂਈ, ਮਗਰ ਕੱਟਾ।
ਮਗਰ ਕੱਟਾ ਸੰਧੂ ਸਾਹਿਬ niliravi ਦਾ ਆਪਾਂ ਖੋਨੇ
ਲਓ ਵੀ ਮਗਰ ਕੱਟਾ ਦੋਸਤੋ, ਪਰਸੋਂ ਦੀ ਸੂਈ ਆ, ਨੌ ਕਿਲੋ ਬੌਲੇ ਤੇ ਕੋਈ ਭਰਾ ਮੰਨ ਲੇ। ਆਹ ਦੇਖੋ
ਨਾੜੂ ਨਾਲ ਬੱਚੇ ਦਾ।
ਨਾੜੂ ਬਿਲਕੁਲ, ਆ ਦੇਖੋ ਗਿੱਲੇ ਨਾੜੂ ਆ ਬਿਲਕੁਲ ਬੱਚੇ ਦੇ ਨਾਲ, ਠੀਕ ਹੈ ਜੀ। ਮਗਰ ਕੱਟਾ ਮੇਲ ਕਾਫ ਆ। ਸੂਆ ਗੁਰਲਾਲ ਕਿੰਨਵਾਂ ਏ?
ਸੂਆ ਸੰਧੂ ਸਾਹਿਬ ਤੀਜਾ।
ਲਓ ਜੀ ਤੀਜਾ ਸੂਆ ਦੋਸਤੋ, ਤੇ ਨੌ ਕਿਲੋ ਬੌਲਾ ਹੁਣ ਜਿਹੜਾ ਇਹਦੇ ਥੱਲੇ ਹਾਜ਼ਰ ਆ। ਕਿਵੇਂ ਚੋਣ ਚੋਣ ਨਿਕਲੀ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਪੋਲੀ ਚਵਾਈ ਜੇ ਬਿਲਕੁਲ।
ਲਓ ਜੀ,
ਕੋਈ ਡੋਕਾ ਕਰਮਾਂ ਵਾਲੀ ਆਪਾਂ ਥੱਲੇ ਨਹੀਂ ਛੱਡੀ, ਸਵੇਰੇ ਬਿਲਕੁਲ ਐ ਸਾਰੀ ਸਾਫ਼ ਕਰਤੀ।
ਹੂੰ ਲਓ ਸੋ ਵਿਖਾਲਾ ਬਖੂਲਾ ਦੋਸਤੋ, ਬੇਸ਼ੱਕ ਦੋ ਲੀਟਰ ਪਲੱਸ ਵਾਲਾ ਹੀ ਆ, ਪਰ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ ਉਹ ਨੌ ਕਿਲੋ ਆ।
ਸੰਧੂ ਸਾਹਿਬ ਆਪਾਂ ਦੁੱਧ ਵੀ ਨੌ ਹੀ ਦੱਸਿਆ ਏ, ਮੁੱਲ ਵੀ ਨੌ ਦਾ ਲਾਂਗੇ, ਦੁੱਧ ਬਾਰਾਂ ਲੀਟਰ ਹੀ ਚਵਾ ਦੂਗੀ।
ਹਾਂ
ਪਰਸੋਂ ਦੀ ਸੂਈ ਥੱਲੇ ਨੌ ਲੀਟਰ ਹਾਜ਼ਰ ਆ।
ਹਾਂ ਆਹੋ ਤੇ ਸਟਾਰਟਿੰਗ ਚੰਗੀ ਆ।
ਜਿਹੜੀਆਂ ਮੱਝਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਕੱਢਦੀਆਂ, ਇਹਨਾਂ ਦੇ ਗਰਮੀ 'ਚ ਅੱਠ ਅੱਠ ਤੇ ਫਿਰਨਗੀਆਂ ਤਾਜ਼ੀਆਂ ਸੂਈਆਂ।
ਹਾਂ ਬਿਲਕੁਲ ਜੀ ਬਿਲਕੁਲ। ਸੋ ਗਰਮੀ ਨਾਲ ਦੋਸਤੋ ਬਿਲਕੁਲ ਮਨੁੱਖੀ ਜੀਵਨ ਤੇ ਪ੍ਰਭਾਵਿਤ ਆ, ਤੇ ਬਿਲਕੁਲ ਪਸ਼ੂਆਂ ਦਾ ਹੋਣਾ ਤਾਂ ਲਾਜ਼ਮੀ ਆ। ਵੈਸੇ ਪਸ਼ੂ ਜਿਹੜਾ ਕੋਈ ਕਿਲੋ ਦੋ ਦੋ ਕਿਲੋ ਵੈਸੇ ਡਾਊਨ ਚੱਲ ਰਿਹਾ ਦੁੱਧ ਤੋਂ, ਠੀਕ ਆ।
ਸੰਧੂ ਸਾਹਿਬ ਦਿਨੇ ਗਰਮੀ ਨਹੀਂ ਖਲੋਣ ਦਿੰਦੀ, ਰਾਤ ਮੱਛਰ ਨਹੀਂ ਖਲੋਣ ਦਿੰਦਾ ਇਹਨਾਂ ਨੂੰ।
ਹਾਂ ਲਓ ਵੀ ਠੀਕ ਆ, ਮਿਲਦੀ ਮੁਲਦੀਆਂ ਪੂਰੀਆਂ ਰਾਜੀ ਖੁਸ਼ੀ, ਠੀਕ ਆ ਜੀ।
ਸੰਧੂ ਸਾਹਿਬ ਬੱਚੇ ਦੇ ਦੋਵੇਂ ਟਾਈਮ ਛੇ ਵਜੇ ਦੀ ਸਵੇਰ ਦੀ ਚਵਾਈ ਜੇ ਦੀ।
ਆ ਤੋਰ ਕੇ ਦੋਸਤੋ ਇੱਕ ਵਾਰੀ ਤੁਹਾਨੂੰ ਚਲਾ ਕੇ ਦਿਖਾਉਣ ਡਏ ਆ, ਆਹ ਕਰੋ ਚੈੱਕ।
ਸੰਧੂ ਸਾਹਿਬ ਅੱਜ ਵੀ ਉਦਣ ਵਾਲੇ ਆਫਰ ਪੰਜ ਹਜ਼ਾਰ ਦੇ, ਕੋਈ ਭਰਾ ਚੌਂ ਮੱਝਾਂ ਦੇ ਵਿੱਚੋਂ ਕਿਸੇ ਦੀ ਸਾਈਡ ਲੱਭ ਜੇ ਦੇ।
ਆਹ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਵੈਸੇ ਚੌਂ ਨੁੱਕਰਾਂ ਤੋਂ ਇੱਕੋ ਜਿਹੀਆਂ ਨੇ, ਪਿੱਠ ਪੁੜੇ ਵਾਲੀ ਸਾਈਡ ਵੇਖ ਲਓ, ਹਵਾਨਾ ਲੇਵਾ ਵੇਖ ਲਓ, ਇਹ ਨਹੀਂ ਹੈਗਾ ਕਿ ਵੀ ਥੋੜ੍ਹਾ ਜਿਹਾ ਨੱਕਾ ਭੰਨਦੀ ਆ, ਕੋਈ ਬਾਹ ਸਾਈਡ ਚੱਕਦੀ ਆ ਜਾਂ ਰੱਖਦੀ ਆ, ਠੀਕ ਆ ਜੀ। ਬਿਲਕੁਲ ਪੱਧਰ ਵਿਖਾਲੇ ਆ। ਤੇ ਇਸ ਮੱਝ ਦੇ ਥੱਲੇ ਨੌ ਕਿਲੋ ਦੁੱਧ, ਤੀਜਾ ਸੂਆ ਸੂਈ, ਮਗਰ ਕੱਟਾ।
ਸੂਆ ਸੰਧੂ ਸਾਹਿਬ ਆਪਾਂ ਤੀਜਾ ਮੰਨ ਕੇ ਲਈ ਆ, ਕੋਈ ਭੈਣ ਭਰਾ ਚੌਥਾ ਮੰਨ ਕੇ ਲੈ ਸਕਦਾ, ਆਪਣੇ ਘਰ ਦੀਆਂ ਤੇ ਹੈਗੀਆਂ ਨਹੀਂ, ਆਪਾਂ ਲਿਆਂਦੀਆਂ।
ਹਾਂ ਬਿਲਕੁਲ ਜੀ।
ਆਪਾਂ ਜਿਹੜੇ ਭਰਾਵਾਂ ਤੋਂ ਲਈ ਉਹਨਾਂ ਦੇ ਘਰ ਦੀ ਮੱਝ, ਉਹਨਾਂ ਆਪਾਂ ਨੂੰ ਤੀਜਾ ਸੂਆ ਦੱਸਿਆ, ਅੱਗੋਂ ਅਗਲੇ ਹੀ ਸਮਝਿਆ।
ਆ ਚਲੋ ਅੱਗੇ ਸਮਝ ਹੁੰਦੀ ਗੁਰਲਾਲ ਹਰ ਇੱਕ ਦੀ ਆਪੋ ਆਪਣੀ, ਠੀਕ ਆ ਜੀ।
ਹਾਂ
ਉਹਨੂੰ ਕਿਸੇ ਨੂੰ ਕੋਈ ਵੱਧ ਲੱਗਦਾ ਸੂਆ, ਕੋਈ ਘੱਟ ਲੱਗਦਾ, ਉਹ ਆਪਦਾ ਡਿਸਾਈਡ ਕਰ ਲੂ ਕੋਈ ਵੀਰ।
ਆਪਾਂ ਸੰਧੂ ਸਾਹਿਬ ਇਹਦੇ ਨੌ ਕਿਲੋ ਦੇ ਹੱਕਦਾਰ ਆ ਦੁੱਧ ਚਵਾਉਂਦੇ, ਜੋ ਦੱਸਾਂਗੇ ਬੱਚੇ ਦੇ ਮਿਲੂਗੀ ਚਵਾਈ ਪੋਲੀ ਹੋਊਗੀ, ਕੋਈ ਭੋਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ ਤੇ ਆਉਣ ਜਾਂਦਾ ਕਿਰਾਇਆ ਦਾਂਗੇ ਇਹਦਾ, ਇਥੋਂ ਤਾਂ ਗਰੰਟੀ ਆ ਮਾਈ ਦੀ।
ਹਾਂ ਹਾਂ ਆ ਬਿਲਕੁਲ ਜੀ। ਤੇ ਇਹਦਾ ਮੁੱਲ ਗੁਰਲਾਲ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਜਿਸ ਤਰ੍ਹਾਂ ਤਾਜ਼ੀ ਸੂਈ ਆ, ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਅਠਾਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ
ਅਠਾਹਠ ਹਜ਼ਾਰ ਦੇ ਵਿੱਚੋਂ ਕਿ ਮਾਨਤਾਨ?
ਹਜ਼ਾਰ ਛੱਡਦਾ ਤੁਹਾਡੇ ਕਹਿਣ ਤੇ, ਸਤਾਹਠ ਹਜ਼ਾਰ ਦੀ ਹਾਂ ਨਾ ਹੀ ਹੋਣੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸਤਾਹਠ ਹਜ਼ਾਰ ਦੀ ਭਰਾਵੋ ਇਹ ਮੱਝ ਮਿਲ ਜੂਗੀ ਤੁਹਾਨੂੰ। ਬਾਕੀ ਚੱਡੇ ਚੁੱਡੇ ਦੀ ਬੜੀਆਂ ਸਫਾਈਆਂ ਕਰਮ ਵਾਲੀ ਦੇ ਵਿੱਚ। ਬਾਕੀ ਤੁਸੀਂ ਆਰਡਰ ਵੇਖ ਰਹੇ ਜੇ, ਜਿਵੇਂ ਜਿਵੇਂ ਹੁਣ ਚਵਾਈ ਦਾ ਸਮਾਂ ਨੇੜੇ ਆ ਗਿਆ ਉਵੇਂ ਉਵੇਂ ਦੋਸਤੋ ਲੇਵਾ ਹਵਾਨਾ ਵੇਖੋ, ਠੀਕ ਆ।
ਇਧਰ ਦੇਖੋ ਸੰਧੂ ਸਾਹਿਬ ਨਾੜਾਂ ਦੇ।
ਸੋ ਬੇਨ ਬੂਨ ਪਤਲੀ ਚਮੜੀ ਦੀ ਨਿਸ਼ਾਨੀ ਹੈ ਦੋਸਤੋ, ਬਿਲਕੁਲ ਬੇਨ ਬੂਨ ਮੋਟੀਆਂ ਤੁਹਾਨੂੰ ਉੱਪਰ ਪਿੰਡੇ ਤੋਂ ਉੱਪਰੋਂ ਦਿਖਾਈ ਦੇਣਗੀਆਂ, ਬਿਲਕੁਲ ਐ ਕਾਗਜ਼ ਵਰਗੀ ਪਤਲੀ ਚਮੜੀ ਆ। ਆਹ ਮੂੰਹ ਮੱਥੇ ਤੋਂ ਇੱਕ ਵਾਰੀ ਤੁਸੀਂ ਫਿਰ ਦੇਖ ਲਓ, ਠੀਕ ਆ। ਸੋ ਨੌ ਕਿਲੋ ਦੁੱਧ ਭਰਾਉਣ ਭਰੂਣ ਚੋਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਮੇਰਾ ਭਰਾ ਆਣ ਕੇ ਆਪਣੀ ਤਸੱਲੀ ਕਰ ਲੇ, ਠੀਕ ਆ। ਇੱਕ ਲਾਸਟ ਵਿੱਚ ਨਗ ਤੁਹਾਨੂੰ ਦਿਖਾਉਣੇ ਆ, ਜਰਸੀ ਵਹਿੜ ਇੱਕ ਵੀਰ ਦੇ ਕੋਲੇ ਬਕਾਊ ਆ। ਤੇ ਗੁਰਲਾਲ ਵੈਸੇ ਜ਼ਿਆਦਾਤਰ ਮੱਝਾਂ ਹੀ ਆਪਾਂ ਲੈਂਦੇ ਆ, ਕਦੀ ਕਦੀ ਚਲੋ ਇੱਕ ਅੱਧਾ ਪੀਸ ਆ ਹੀ ਜਾਂਦਾ ਵਹਿੜਾਂ ਦੇ ਵਿੱਚ।
ਸੰਧੂ ਸਾਹਿਬ ਜਰਸੀ ਦੀ ਡਿਮਾਂਡ ਵਾਹਵਾ ਕਰਦੇ ਭੈਣ ਭਰਾ ਤੇ ਆਪਾਂ ਲੈ ਆਈਏ।
ਆਹ ਨਹੀਂ ਚਾਹੀਦਾ ਸੀਗਾ।
ਅੱਜ niliravi ਨਹੀਂ ਹੈਗੀ ਤੇ ਜਰਸੀ ਲੈ ਆਂਦੀ ਹੈ।
ਆਹ ਦੋਵੇਂ ਬ੍ਰਾਂਡ ਹੀ ਹੈਗੇ।
ਹਾਂ,
ਅੱਛਾ, ਤੇ ਜਰਸੀ ਪਹਿਲੇ ਨਹੀਂ ਕਿ ਦੂਜੇ?
ਇਹ ਸੰਧੂ ਸਾਹਿਬ ਪਹਿਲੇ ਸੂਏ ਵੱਛੀ ਸੂਈ ਏ।
ਆਹ
ਇਹਨੂੰ ਸੂਈ ਨੂੰ ਅੱਜ ਪੱਚੀ ਤੋਂ ਛੱਬੀ ਦਿਨ ਹੋ ਗਏ ਆ। ਵੱਛੀ ਜਿਹਦੇ ਮਗਰ ਵੀ ਵੱਛੀ ਏ ਜਰਸੀ ਦੀ,
ਲਓ ਜੀ, ਮਗਰ ਵੀ ਵੱਛੀ ਆ। ਆਹ ਕਰੋ ਨੋਟ, ਕਿੰਨੇ ਕੁ ਸਮੇਂ ਦੀ ਸੂਈ ਆ?
ਆਪ ਵੱਛੀ ਹੈ। ਸੰਧੂ ਸਾਹਿਬ ਪੱਚੀ ਤੋਂ ਛੱਬੀ ਦਿਨ ਭਰਾਵਾਂ ਨੇ ਆਖਿਆ, ਜਿਹਨਾਂ ਤੋਂ ਆਪਾਂ ਲਈ ਹੈ, ਕੋਈ ਮਹੀਨੇ ਦੀ ਮੰਨ ਸਕਦਾ।
ਹਾਂ, ਲਓ ਵੀ ਦੋਸਤੋ, ਆਹ ਬੱਚਾ ਜੇ ਮਗਰ ਵੱਛੀ ਆ ਤੇ ਆਪ ਵੀ ਦੋਸਤੋ ਇਹ ਪਹਿਲਾ ਸੂਆ ਸੂਈ ਆ, ਠੀਕ ਆ ਜੀ।
ਹਾਂ, ਵੱਛੀ ਪੂਰੀ ਵੇਖੋ ਪਲੀ ਹੈ।
ਤੇ ਸਮਾਂ ਤੁਹਾਨੂੰ ਦੱਸਿਆ ਵੀ ਕੋਈ ਮਹੀਨਾ ਮੰਨ ਲਏ ਵੀਰ। ਤੇ ਬਾਕੀ ਦੁੱਧ ਕਿੰਨਾ ਦੇ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਬਾਰਾਂ ਲੀਟਰ ਹਾਜ਼ਰ ਜੇ, ਅੱਜ ਹੀ ਚੋ ਕੇ ਕਰਮਾਂ ਵਾਲੀ ਆਪਾਂ ਲਿਆਂਦੀ ਆ।
ਅੱਛਾ ਜੀ,
ਇੱਧਰ ਦੇਖੋ, ਕੋਈ ਇਹਨੂੰ ਵੰਗੇ ਦੀ ਵੀ ਨਹੀਂ ਲੋੜ,
ਹਾਂ ਆਹ ਦੇਖੋ, ਠੀਕ ਹੈ ਜੀ।
ਪੂਰਾ ਹੱਥੀ ਚਵਾਈ ਵਾਲਾ ਥਣ ਬਣਾਉਂਦੀ ਹੈ ਪਸਮ ਕੇ।
ਲਓ ਵੀ ਦੋਸਤੋ, ਬਿਲਕੁਲ ਚਵਾਈ ਜਿਹੜੀ ਇੱਕ ਨੰਬਰ ਆ। ਤੇ ਇਹ ਵਹਿੜ ਆ ਦੋਸਤੋ ਬਦਾਮੀ ਰੰਗ ਦੇ ਵਿੱਚ, ਛੋਟਾ ਕੰਨ, ਛੋਟੀ ਬੂਥੀ, ਠੀਕ ਹੈ ਜੀ, ਬੂਥੀ ਵਾਲੀ ਵਹਿੜ।
ਬੋਦੀ ਵਾਲੀ ਜਰਸੀ,
ਹਾਂ, ਜੈ ਗੁਰਲਾਲ ਬਾਈ, ਕੱਢ ਲਈਏ ਬਾਹਰ।
ਜਿਸ ਤਰ੍ਹਾਂ ਮੋਦੀ
ਦੁੱਧ ਬਾਰਾਂ ਕਿਲੋ ਜਿਹੜਾ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ।
ਜਿਸ ਤਰ੍ਹਾਂ ਮੋਦੀ ਵਾਲਾ ਦੋ ਹਜ਼ਾਰ ਆ ਤੇ ਬੋਦੀ ਵਾਲੀ ਜਰਸੀ ਆ।
ਇਹ ਬੋਦੀ ਵਾਲੀ ਜਰਸੀ ਹੈ,
ਹਾਂ
ਠੀਕ ਆ ਜੀ। ਲਓ ਪਿਆਰੀ ਵਹਿੜ ਆ ਦੋਸਤੋ, ਬਾਕੀ ਆਹ ਕੁਆਲਿਟੀ ਵੇਖ ਕੇ ਤੁਸੀਂ ਇੱਕ ਵਾਰੀ ਚੈੱਕ ਕਰੋ।
ਸੰਧੂ ਸਾਹਿਬ ਜਦੋਂ ਵੱਛੀ ਪਸਮ ਦੀ ਆ, ਪੂਰਾ ਮੱਝਾਂ ਵਰਗਾ ਗੁੱਲ ਬਣਾ ਜਾਂਦੀ ਆ।
ਹਾਂ
ਤੁਹਾਨੂੰ ਪਤਾ ਆਪਣੇ ਛੋਟੇ ਸੰਨ ਦੀ ਗਾਂ ਚੋਈ ਨਹੀਂ ਜਾਂਦੀ, ਆਪਾਂ ਤਾਂ ਨਹੀਂ ਲੈਂਦੇ ਗਾਂ।
ਆ ਬਿਲਕੁਲ।
ਦੁੱਧ ਦੇ ਥੱਲੇ ਸੰਧੂ ਸਾਹਿਬ ਬਾਰਾਂ ਲੀਟਰ ਜੇ, ਤੇ ਕੱਲ ਸ਼ਾਮਾਂ ਦੀ ਆਪਾਂ ਵੱਛੀ ਲਈ, ਸਾਰੀ ਇਹਦੀ ਡਿਟੇਲ ਦੱਸ ਦਿੰਨੇ ਆ।
ਹਾਂ ਹਾਂ
ਕੱਲ ਸ਼ਾਮੀ ਆਪਾਂ ਚੋ ਕੇ ਉਹਨਾਂ ਭਰਾਵਾਂ ਨੂੰ ਬਿਆਨਾ ਦੇ ਆਏ ਤੇ ਸਵੇਰੇ ਮੈਂ ਚੋਣ ਵਾਲੀ ਲੈ ਜਾਂਗੇ।
ਹਾਂ,
ਸਵੇਰੇ ਗੱਡੀ ਮਿਲੀ ਲੇਟ, ਅੱਠ ਸਾਢੇ ਅੱਠ ਵਜੇ ਘਰੇ ਲਿਆ ਕੇ ਚੋਈ ਆ।
ਕਿੰਨਾ ਦੁੱਧ ਕੱਢਿਆ ਤੜਕੇ?
ਦੁੱਧ ਇਹਦੇ ਘਰ ਆ ਕੇ ਸੱਤ ਲੀਟਰ ਦਿੱਤਾ ਸਵੇਰੇ, ਕਿਉਂ ਲੇਟ ਹੋ ਗਈ ਨਾ।
ਠੀਕ ਆ ਜੀ। ਆ ਸਮਾਂ ਥੋੜਾ ਪੈ ਗਿਆ ਤੇ।
ਹਾਂਜੀ ਸੰਧੂ ਸਾਹਿਬ ਦੁੱਧ ਦੇ ਥੱਲੇ ਬਾਰਾਂ ਲੀਟਰ ਹੀ ਹੈ, ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਤਾਂ ਗਿਆਰਾਂ ਮੰਨ ਕੇ ਲੈ ਜੇ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਗਿਆਰਾਂ ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੋਈ ਵੀਰ ਘਰੇ ਆਣ ਕੇ ਤਸੱਲੀ ਕਰਨੀ ਚਾਹੁੰਦਾ, ਉਹ ਤੁਹਾਡੀ ਖੁਸ਼ੀ ਆ। ਉਹ ਦੁੱਧ ਤੁਸੀਂ ਜਿੰਨਾ ਦੱਸਿਆ ਉਹਨਾਂ ਪੂਰਾ ਚੋ ਕੇ ਤਸੱਲੀ ਕਰ ਲਿਓ, ਠੀਕ ਹੈ। ਠੀਕ ਹੈ ਜੀ। ਤੇ ਗੁਰਲਾਲ ਇਹਦਾ ਮੁੱਲ ਫਿਰ ਕੀ ਕਰਾਂਗੇ?
ਮੁੱਲ ਸੰਧੂ ਸਾਹਿਬ ਇਹੋ ਜਿਹੀਆਂ ਵੈੜਾਂ ਦੇ ਮੈਂ ਆਮ ਹੀ ਵੀਡੀਓ ਵੇਖਣਾ, ਗਾਵਾਂ ਦਾ ਤਾਂ ਨਹੀਂ ਐਡਾ ਕੋਈ ਰੇਟ ਘਟਿਆ।
ਹੂੰ
ਕੋਈ ਭਰਾ ਪੰਜਾਹ ਮੰਗੀ ਜਾਂਦਾ, ਕੋਈ ਪਚਵੰਜਾ ਮੰਗੀ ਜਾਂਦਾ।
ਆਪਣਾ ਨਾ ਪੰਤਾਲੀ ਜੇ ਨਾ ਚਾਲੀ ਜੇ, ਮੁੱਲ ਅਠੱਤੀ, ਹਾਂ ਨਾ ਪੈਂਤੀ ਦੀ।
ਆ ਆ ਪੈਂਤੀ ਦੀ।
ਹਾਂਜੀ
ਲਓ ਵੀ ਦੋਸਤੋ, ਜਿੱਥੋਂ ਤੋਂ ਤੱਕ ਦੋਸਤੋ ਦੇ ਦੇਣੀ ਆ ਉਹ ਪੈਂਤੀ ਹਜ਼ਾਰ, ਠੀਕ ਆ। ਕੋਈ ਅਠੱਤੀ ਨਹੀਂ, ਕੋਈ ਚਾਲੀ ਨਹੀਂ ਗਾ। ਬਾਰਾਂ ਕਿਲੋ ਦੁੱਧ, ਗਿਆਰਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਥਣਾ ਥੁਣਾ ਦੀ ਸਾਫ ਸੁਥਰੀ ਆ ਤੇ ਮਗਰ ਵੀ ਵੱਛੀ ਆ, ਠੀਕ ਆ ਜੀ। ਹਾਂ
ਸੰਧੂ ਸਾਹਿਬ, ਆਪਾਂ ਗਾਵਾਂ ਵਾਲਾ ਮੁੱਲ ਨਹੀਂ ਕੀਤਾ, ਆਪਾਂ ਕੀਤਾ ਇਹ ਦੋ ਫਲਾਂ ਵਾਲੀ ਬੱਕਰੀ ਦਾ ਹੀ।
ਹਾਂ, ਨਹੀਂ ਚੰਗੀ ਆ, ਬੈੜ ਵੀ ਚੰਗੀ ਆ।
ਹਾਂ
ਗਰਮੀ ਭਾਰੇ ਨੇ ਵਿਚਾਰੀ ਨੇ ਪੂਰਾ ਸਿਆਲ ਭਰ ਵੀ ਦੁੱਧ ਚਵਾ ਦੇਣਾ।
ਸੰਧੂ ਸਾਹਿਬ, ਜਿਹੜੀ ਜਰਸੀ ਗਾਂ ਇਹਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ। ਹਾਂ, ਜਿਹੜਾ ਭਰਾ ਜ਼ਿਆਦਾ ਕੋਈ ਰਕਮ ਨਹੀਂ ਲਾਉਣ ਜੋਗਾ ਉਹਨੂੰ ਬਹੁਤ ਵਧੀਆ।
ਬਿਲਕੁਲ ਆ, ਸਹੀ ਹੈ।
ਹਾਂ, ਜਿਸ ਤਰ੍ਹਾਂ ਵੈੜ ਨਵੀਂ ਆ, ਮਗਰੋਂ ਵੱਛੀ ਆ, ਜੇ ਆਪਾਂ ਨੂੰ ਭਾਣਾ ਬਣੀ ਤਾਂ ਆਪਾਂ ਭਾਣਾ ਦੇ ਦੇਣੀ।
ਹਾਂਜੀ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਪੈਂਤੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਸੋ ਰੰਗ ਰੁੰਗ ਬਹੁਤ ਸੋਹਣਾ, ਜਿੱਦਾਂ ਇੱਕ ਆਪਾਂ ਓਰੀਜਨਲ ਕਲਰ ਦੇਖਦੇ ਹਾਂ, ਬਦਾਮੀ ਰੰਗ ਦੇ ਵਿੱਚ ਆ। ਪਹਿਲਣ ਵੱਛੀ ਸੂਈ ਆ, ਮਗਰ ਵੀ ਵੱਛੀ ਆ ਗਈ ਆ, ਠੀਕ ਆ ਜੀ। ਜੋੜੀ ਜਿਹੜੀ ਬਿਲਕੁਲ ਬਣ ਗਈ ਆ ਤੇ ਰੇਟ ਪੜਤਾ ਬਿਲਕੁਲ ਜਾਇਜ਼ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ ਗੁਰਲਾਲ ਵੀਰੇ, ਅੱਜ ਆਪਣੇ ਕੋਲ ਨਗ ਸੀ ਟੋਟਲ,
ਹਾਂਜੀ ਸੰਧੂ ਸਾਹਿਬ, ਇਹ ਪੰਜ ਨਗ ਸੀ ਆਪਣੇ ਕੋਲ।
ਤੇ ਬੋਲ ਗਏ ਨੰਬਰ ਆਪਣੇ?
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਨੰਬਰ ਆ ਜਿਹੜੇ ਸਕਰੀਨ ਦੇ ਉੱਪਰ ਚੱਲ ਰਹੇ ਆ ਤੇ ਪਸ਼ੂ ਤੁਸੀਂ ਬਾਕੀ ਕਮੈਂਟਾਂ ਦੇ ਵਿੱਚ ਦੱਸ ਦਿਓ। ਰੇਟ ਪੜਤਾ ਬੜਾ ਜਾਇਜ਼ ਆ, ਸੋ ਬਿਲਕੁਲ ਬਾਜ਼ਾਰ ਦੇ ਹਿਸਾਬ ਨਾਲ ਦੋਸਤੋ ਚੱਲਣਾ ਪੈਂਦਾ, ਜਿਹੋ ਜਿਹਾ ਬਾਜ਼ਾਰ ਆ ਉਹੋ ਜਿਹਾ ਰੇਟ। ਮੱਝਾਂ ਅੱਜ ਵੀ ਚੰਗੀਆਂ ਨੇ, ਸਾਫ਼ ਸੁਥਰੀਆਂ ਨੇ, ਥਣ ਲੇਵੇ ਵਾਲੇ ਪਾਸਿਓਂ ਵੀ, ਮੂੰਹ ਮੱਥੇ ਵਾਲੇ ਪਾਸਿਓਂ ਵੀ, ਬਿਲਕੁਲ ਸਿੰਗਾ ਸੁੰਗਾ ਵਾਲੇ ਪਾਸਿਓਂ ਵੀ ਕੋਈ ਗੈਰ ਨਹੀਂ ਗੀ। ਚੰਗੇ ਪਸ਼ੂ ਆ, ਚਮਕ ਦਮਕ ਵਾਲੇ ਆ। ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ। ਤਿੰਨ ਗੱਭਣ, ਦੋ ਸੋਏ ਸੋਏ ਪਸ਼ੂ ਦਿਖਾਤੇ ਆ ਤੁਹਾਨੂੰ।
ਸੰਧੂ ਸਾਹਿਬ, ਲੋਕਾਂ ਨੇ ਬਾਜ਼ਾਰ ਸੁੱਟਿਆ ਪੰਜਾਹ ਪਰਸੈਂਟ, ਆਪਾਂ ਅੱਸੀ ਪਰਸੈਂਟ ਹੀ ਸੁੱਟਤਾ। ਹੁਣ ਮੰਨ ਲਓ ਆਪਾਂ ਲੋਕਾਂ ਦੇ ਘਰਾਂ 'ਚੋਂ ਮਾਲ ਲੈਂਦੇ ਆ, ਘਰਾਂ 'ਚ ਮਾਲ ਲੈਂਦੇ ਆ ਫਿਰ ਕੇ ਆਪਦੇ ਏਰੀਏ, ਸਾਡੇ ਏਰੀਏ 'ਚ ਅਸੀਂ ਰੋਜ਼ ਫਿਰਦੇ ਆ।
ਚਲੋ ਵਧੀਆ ਹੋ ਗਿਆ ਹੈ ਤੇ ਬਿਲਕੁਲ ਪੋਲਾ ਜਿਹਾ ਪਸ਼ੂ ਦਈਏ ਆ। ਹਾਂ
ਕੋਈ ਵੀ ਭਰਾ ਉਹੋ ਜਿਹੀ ਝੋਟੀ ਦਾ ਇੱਕ ਲੱਖ ਵੀਹ ਹਜ਼ਾਰ ਤੋਂ ਇੱਕ ਲੱਖ ਦਸ ਹਜ਼ਾਰ ਤੋਂ ਮੁੱਲ ਨਹੀਂ ਘੱਟ ਕਰਦਾ।
ਸਹੀ ਆ,
ਜੇ ਆਪਾਂ ਜਾਇਜ਼ ਦਾਂਗੇ, ਆਪਣੀ ਵੀਡੀਓ ਵੇਖਣਗੇ, ਹੋ ਸਕਦਾ ਕੱਲ੍ਹ ਨੂੰ ਆਪਾਂ ਨੂੰ ਜਾਇਜ਼ ਦੇ ਦੇਣ।
ਸਹੀ ਜਾਇਜ਼ ਮਿਲ ਜੂਗਾ ਹਨਾ।
ਹਾਂ।
ਲਓ ਦੋਸਤੋ, ਇਹ ਗੱਲ ਸਿਆਣੀ ਹੈ ਵੀਰ ਦੀ, ਠੀਕ ਹੈ ਜੀ। ਬਿਲਕੁਲ ਪਤਲੀ ਜਿਹੀ ਕਮਾਈ ਨਾਲ ਜਿਹੜਾ ਕੰਮ ਕਰਨਾ ਚਾਹੀਦਾ, ਚੱਲਣਾ ਚਾਹੀਦਾ। ਬਿਲਕੁਲ ਨਾਰਮਲ ਰੇਟਾਂ ਦੇ ਉੱਪਰ ਪਸ਼ੂ ਦੇ ਦੇ ਦੇਣੇ ਚਾਹੀਦੇ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।